ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਹੈ। ਦੀਆਂ ਫਸਲਾਂ, ਲੋਕਾਂ ਦੇ ਘਰ, ਲੋਕਾਂ ਦੇ ਪਸ਼ੂਆਂ ਨੂੰ ਭਾਰੀ ਨੁਕਸਾਨ ਪਹੁੰਚਿਆ। ਜੇ ਤਾਦਾਦ ਦੇ ਵਿੱਚ ਇੱਥੇ ਟਰਾਲੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਰਾਸ਼ਨ ਮੌਜੂਦ ਹੈ, ਉਹਨਾਂ ਦੇ ਵਿੱਚ ਚਾਰਾ ਮੌਜੂਦ ਹੈ।
ਸਮਾਨ ਜਾ ਜ਼ਰੂਰ ਰਿਹਾ, ਪਰ ਉਹ ਉੱਥੇ ਉੱਥੇ ਜਾਈ ਜਾ ਰਿਹਾ ਵਾ ਜਿੱਥੇ ਜਿੱਥੇ ਉਹਨਾਂ ਨੂੰ ਸੌਖਾ ਸੁਖਾਲਾ ਰਹਿੰਦਾ। ਨਾਲ ਅਸੀਂ MLA ਸਾਹਿਬ ਨਾਲ ਗੱਲ ਕੀਤੀ, ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਮਾਨ ਜਿਹੜਾ ਤੁਹਾਡੇ ਸਪੁਰਦ ਕਰਾਂਗੇ ਆਪਾਂ ਡੇਰਾ ਬਾਬਾ ਨਾਨਕ ਆ ਕੇ। ਵੀ ਸਰਕਾਰ ਤੇ ਡਟੀ ਆ, ਆ ਹੁਣ ਸਰਕਾਰ ਦੇ ਬਸ਼ਿੰਦੇ ਆ ਲੱਗੇ ਆ। ਤੁਸੀਂ ਦੇਖ ਰਹੇ ਹੋਵੋਗੇ ਵੀਡੀਓ ਜਿਹੜੀਆਂ ਨੇ ਮੰਤਰੀ ਸਾਹਿਬ ਦੀਆਂ, ਲਾਲਜੀਤ ਭੁੱਲਰ ਜੀ ਦੀਆਂ, ਧਾਲੀਵਾਲ ਸਾਹਿਬ ਜੀ ਦੀਆਂ, ਜੀਰਾ ਸਾਹਿਬ ਜੀ ਦੀਆਂ, ਸਾਰੇ ਸਾਡੇ ਹਲਕਾ ਇੰਚਾਰਜ MLA ਸਾਹਿਬਾਨ ਸਾਰੇ ਲੱਗੇ, ਤਤਪਰ ਲੱਗੇ ਨੇ, ਕਿਉਂਕਿ ਕੋਈ ਪਹੁੰਚ ਸਕਿਆ ਤੁਸੀਂ ਪਹੁੰਚ ਕੇ ਮਦਦ ਕਰ ਦਿਓ ਯਾਰ। ਇਹਦਾ ਮਤਲਬ ਆਪਾਂ ਪਹੁੰਚ ਕੇ ਉਹਨਾਂ ਦੇ ਜ਼ਖਮਾਂ ਤੇ ਲੂਣ ਪਾ ਰਹੇ, ਆਪਾਂ ਮਦਦ ਕਰ ਦਈਏ ਉਹਨਾਂ ਦੀ ਯਾਰ। ਜਿਹੜੀਆਂ ਨੇ ਮੈਂ ਕਹਿ ਸਕਦਾ ਵਾਂ ਵੀ ਉਹਨਾਂ ਦੇ ਗੋਡੇ ਢੁੱਕ ਜਾਂਦੇ ਆ, ਆਪਾਂ ਕਦੇ ਪਾਣੀ ਆ ਰਹੇ ਆ। ਇਹ ਤੇ ਕੁਦਰਤੀ ਆ, ਠੀਕ ਹੈ। ਹਾਂ, ਜੇ ਕੁਦਰਤੀ ਸਾਨੂੰ ਕਰੋਪੀ ਪੈ ਗਈ ਆ, ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀਏ। ਇਹ ਨਾ ਆਪਣਾ ਉਹ ਕਹਿੰਦੇ ਨਾ ਵੀ ਆਪਣਾ ਝੱਗਾ ਚੁੱਕੀਏ ਤੇ ਢਿੱਡ ਆਪਣਾ ਹੀ ਨੰਗਾ ਕਰੀਏ। ਸੋ ਕਹਿਣ ਦਾ ਭਾਵ ਆਪਾਂ ਪੰਜਾਬੀ ਆ। ਮੈਂ ਤੇ ਅੱਗੇ ਸੀਐਮ ਸਾਹਿਬ ਨੇ ਇੱਕੋ ਗੱਲ ਕਹੀ ਵੀ ਜਦੋਂ ਡੁੱਬਣ ਦੀ ਵਾਰੀ ਆ ਉਦੋਂ ਆਪਾਂ, ਤੇ ਜਦੋਂ ਪਾਣੀ ਸਾਨੂੰ ਵੀ ਲੋੜ ਹੁੰਦੀ ਆ ਉਦੋਂ ਤੁਸੀਂ ਵੀ ਆ ਜਾਂਦੇ ਵੀ ਸਾਨੂੰ ਦਿਓ। ਸੋ ਇਹ ਅੱਜ ਦਾ ਸਮਾਂ ਹੈ ਪੰਜਾਬ ਦੇ ਨਾਲ ਖੜ ਗਿਆ। ਪਰ ਮੈਂ ਇੱਕ ਗੱਲ ਦੱਸਦਾ ਨਾ, ਇਹ ਪੰਜਾਬੀ ਨੇ।
ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਹੈ। ਜੇ ਗੱਲ ਕੀਤੀ ਜਾਵੇ ਪੰਜਾਬ ਦੇ ਦਰਿਆਈ ਇਲਾਕੇ ਦੇ ਆਸ-ਪਾਸ ਦੇ ਪਿੰਡਾਂ ਦੀ, ਤਾਂ ਉੱਥੇ ਪਾਣੀ ਲਗਾਤਾਰ ਹੀ ਵੱਧਦਾ ਜਾ ਰਿਹਾ ਸੀ, ਜਿਸ ਕਾਰਨ ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਘਰ, ਲੋਕਾਂ ਦੇ ਪਸ਼ੂਆਂ ਨੂੰ ਭਾਰੀ ਨੁਕਸਾਨ ਪਹੁੰਚਿਆ। ਜੇ ਗੱਲ ਕੀਤੀ ਜਾਵੇ ਇਸ ਵੇਲੇ ਹੜ੍ਹ ਦੀ ਮਾਰ ਝੱਲ ਰਹੇ ਪੰਜਾਬ ਦੇ ਵਿੱਚ, ਜਿੱਥੇ ਪੰਜਾਬ ਦੇ ਕਿਸਾਨਾਂ ਨੂੰ ਇਹ ਮਾਰ ਝੱਲਣੀ ਪੈ ਰਹੀ ਹੈ, ਮਜ਼ਦੂਰਾਂ ਨੂੰ ਇਹ ਮਾਰ ਝੱਲਣੀ ਪੈ ਰਹੀ ਹੈ ਅਤੇ ਉਸ ਹਰ ਇੱਕ ਵਰਗ ਨੂੰ ਇਹ ਮਾਰ ਝੱਲਣੀ ਪੈ ਰਹੀ ਹੈ ਜਿਹੜਾ ਦਰਿਆਈ ਇਲਾਕਿਆਂ ਦੇ ਆਸ-ਪਾਸ ਦੇ ਪਿੰਡਾਂ 'ਚ ਵਸਿਆ ਹੋਇਆ ਹੈ। ਇਸ ਵੇਲੇ ਭਾਰੀ ਜ਼ਰੂਰਤ ਹੈ ਉਹਨਾਂ ਲੋਕਾਂ ਨੂੰ ਤੁਹਾਡੀ ਮਦਦ ਦੀ, ਤੇ ਇਸੇ ਮਦਦ ਦੀ ਕੜੀ ਦੇ ਚਲਦਿਆਂ MLA ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ ਅੱਜ ਪੰਜਾਹ ਤੋਂ ਵੱਧ ਟਰਾਲੀਆਂ ਜਿਹੜੀਆਂ ਨੇ ਉਹ ਰਾਸ਼ਨ ਦੀਆਂ, ਚਾਰੇ ਦੀਆਂ ਤੇ ਹੋਰ ਸਮਾਨ ਦੀਆਂ ਉਹਨਾਂ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਭੇਜੀਆਂ ਜਾ ਰਹੀਆਂ ਨੇ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿਆਂ, ਤੁਸੀਂ ਦੇਖ ਸਕਦੇ ਹੋ ਕਿ ਭਾਰੀ ਤਾਦਾਦ ਦੇ ਵਿੱਚ ਇੱਥੇ ਟਰਾਲੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ। ਉਹਨਾਂ ਦੇ ਵਿੱਚ ਰਾਸ਼ਨ ਮੌਜੂਦ ਹੈ, ਉਹਨਾਂ ਦੇ ਵਿੱਚ ਚਾਰਾ ਮੌਜੂਦ ਹੈ। ਜੇ ਗੱਲ ਕੀਤੀ ਜਾਵੇ ਤਾਂ ਜਿਹੜਾ ਸਮਾਨ ਜ਼ਰੂਰੀ ਉੱਥੇ ਲੋਕਾਂ ਨੂੰ ਚਾਹੀਦਾ ਹੈ, ਉਹ ਹਰ ਇੱਕ ਇਸ ਟਰਾਲੀਆਂ ਦੇ ਵਿੱਚ ਮੌਜੂਦ ਹੈ। ਤੇ ਇਹਨਾਂ ਟਰਾਲੀਆਂ ਨੂੰ ਅੱਜ ਇੱਥੋਂ ਬਟਾਲਾ ਤੋਂ ਰਵਾਨਾ ਕੀਤਾ ਜਾਵੇਗਾ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਵੱਲੋਂ। ਤੇ ਉਹਨਾਂ ਦੇ ਵੱਲੋਂ ਇੱਕ ਤਹੱਈਆ ਕੀਤਾ ਗਿਆ ਹੈ ਕਿ ਜਦੋਂ ਤੱਕ ਇਹ ਮੁਸੀਬਤ ਤੋਂ ਲੋਕੀ ਬਾਹਰ ਨਹੀਂ ਨਿਕਲ ਆਉਂਦੇ, ਤਦ ਤੱਕ ਇਹ ਜਿਹੜੀ ਮਦਦ ਹੈ ਇਹ ਜਾਰੀ ਰਹੇਗੀ ਤੇ ਖੁਦ ਮੌਕੇ ਤੇ ਪਹੁੰਚ ਕੇ ਇਹ ਲੋਕਾਂ ਤੱਕ ਮੁਹੱਈਆ ਕਰਵਾਈ ਜਾਵੇਗੀ। ਤਾਂ ਜ਼ਰੂਰਤ ਹੈ ਅੱਜ ਇਹਨਾਂ ਇਲਾਕਿਆਂ ਦੇ ਵਿੱਚ ਮਦਦ ਦੀ, ਭਾਰੀ ਤਾਦਾਦ ਦੇ ਵਿੱਚ ਲੋਕਾਂ ਦਾ ਸਾਥ ਦੇਣ ਦੀ। ਤੇ ਜੇ ਗੱਲ ਕੀਤੀ ਜਾਵੇ ਇਸ ਮੌਕੇ ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਮਦਦ ਕਰਨ ਦਾ ਜਿਹੜੀ ਹੈ ਉਹ ਜ਼ਰੂਰਤ ਹੈ। ਸਾਡੇ ਨਾਲ ਇੱਥੇ ਵਿਧਾਇਕ ਬਟਾਲਾ ਮੌਜੂਦ ਹਨ, ਉਹਨਾਂ ਨਾਲ ਚੱਲ ਕੇ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਨੇ ਆਪਣੇ ਇਸ ਕੰਮ ਨੂੰ ਲੈ ਕੇ। ਸਰ, ਜੇ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ, ਤਾਂ ਹਰ ਇੱਕ ਦਰਿਆਈ ਇਲਾਕੇ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਮਦਦ ਦੀ ਜ਼ਰੂਰਤ ਹੈ, ਲੋਕਾਂ ਨੂੰ ਸਾਥ ਦੇਣ ਦੀ ਜ਼ਰੂਰਤ ਹੈ। ਅੱਜ ਤੁਹਾਡੇ ਵੱਲੋਂ ਕਿਹੜਾ ਕਦਮ ਚੁੱਕਿਆ ਜਾ ਰਿਹਾ, ਕਿਸ ਤਰੀਕੇ ਦੀ ਮਦਦ ਜਿਹੜੀ ਹੈ ਲੋਕਾਂ ਲਈ ਭੇਜੀ ਜਾ ਰਹੀ ਹੈ?
ਦੇਖੋ ਜੀ, ਅੱਜ ਮੇਰੇ ਪਿੰਡਾਂ ਦੇ ਵਿੱਚੋਂ ਪਰਿਵਾਰ ਸਾਰੇ ਆਏ ਨੇ, ਸਰਪੰਚ ਸਾਹਿਬ ਆਏ ਨੇ, ਮੈਂਬਰ ਸਾਹਿਬਾਨ ਆਏ ਨੇ, ਆ ਸਾਰਾ ਪਰਿਵਾਰ ਤੁਸੀਂ ਦੇਖ ਰਹੇ ਹੋ। ਅੱਜ ਸਾਡੇ ਬਟਾਲੇ ਪਹਿਲਾਂ ਬਾਬਾ ਜੀ ਦਾ ਵਿਆਹ ਸੀ, ਉਹਦੇ 'ਚ ਸਾਰਾ ਪਰਿਵਾਰ ਰਾਤ ਦਿਨ ਇਹਨਾਂ ਨੇ ਮਿਹਨਤ ਕੀਤੀ, ਜੋ ਸੇਵਾ ਸਰਦਾ ਬਣਦਾ ਇਹਨਾਂ ਨੇ ਬਾਬਾ ਜੀ ਦੇ ਵਿਆਹ 'ਤੇ ਕੀਤਾ। ਹੁਣ ਕਿਤੇ ਨਾ ਕਿਤੇ ਮਨ 'ਚ ਇਹ ਕਮੀ ਮਹਿਸੂਸ ਹੋ ਰਹੀ ਸੀ ਵੀ ਬਾਬਾ ਜੀ ਦੇ ਵਿਆਹ ਕਰਕੇ ਸਾਡੇ ਕੋਲ ਉੱਥੇ ਜਾ ਨਹੀਂ ਹੋਇਆ, ਤੇ ਅੱਜ ਸਾਰਾ ਪਰਿਵਾਰ ਇਕੱਠਾ ਹੋ ਕੇ ਆਹ ਟਰਾਲੀਆਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਵਧੀ ਜਾਣੀਆਂ ਨੇ, ਇਹ ਸਾਰੀਆਂ ਮੇਰੇ ਪਰਿਵਾਰਾਂ ਦੀਆਂ ਨੇ, ਸਾਡੇ ਆ ਸਰਪੰਚ ਸਾਹਿਬ ਸਾਰੇ ਠੀਕ ਹੈ। ਹੁਣ ਇਹ ਲੈ ਕੇ ਜਿੱਥੇ ਜਿੱਥੇ ਜ਼ਰੂਰਤ ਹੈ, ਕਿਉਂਕਿ ਸਾਨੂੰ ਡੀਸੀ ਸਾਹਿਬ ਨੇ ਦੱਸਿਆ ਵੀ ਸਮਾਨ ਜਾ ਜ਼ਰੂਰ ਰਿਹਾ, ਪਰ ਉਹ ਉੱਥੇ ਉੱਥੇ ਜਾਈ ਜਾ ਰਿਹਾ ਵਾ ਜਿੱਥੇ ਜਿੱਥੇ ਉਹਨਾਂ ਨੂੰ ਸੌਖਾ ਸੁਖਾਲਾ ਰਹਿੰਦਾ। ਨਾਲ ਅਸੀਂ MLA ਸਾਹਿਬ ਨਾਲ ਗੱਲ ਕੀਤੀ, ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਮਾਨ ਜਿਹੜਾ ਤੁਹਾਡੇ ਸਪੁਰਦ ਕਰਾਂਗੇ ਆਪਾਂ ਡੇਰਾ ਬਾਬਾ ਨਾਨਕ ਆ ਕੇ, ਤੁਹਾਨੂੰ ਲੱਗਦਾ ਵੀ ਜਿਹੜਾ ਜਿਹੜੇ ਏਰੀਏ ਦੇ ਵਿੱਚ ਨਹੀਂ ਪਹੁੰਚੀ ਮਾਲੀ ਮਦਦ, ਇਹਦੇ ਵਿੱਚ ਪਾਣੀ ਆ, ਚਾਰਾ ਵਾ, ਗੱਠਾਂ ਨੇ, ਰਾਸ਼ਨ ਆ, ਸੋ ਹਰ ਤਰੀਕੇ ਦਾ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਹੈ, ਇੱਥੋਂ ਤੱਕ ਕਿ ਵੀ ਜਿਹੜੇ ਆਪਣੇ ਉਹ ਜਾਨਵਰਾਂ ਤੋਂ ਬਚਣ ਵਾਸਤੇ ਕਰੀਮਾਂ ਵਗੈਰਾ ਹੁੰਦੀਆਂ ਨੇ ਮੱਛਰਾਂ ਮੱਖੀਆਂ ਤੋਂ, ਉਹ ਵੀ ਰੈਡੀ ਪ੍ਰੋਪਰਲੀ ਸਾਰਾ ਜਿਹੜਾ ਇਹਦੇ ਵਿੱਚ ਆਪਾਂ ਆਪਣੇ ਢੰਗ ਨਾਲ ਸਾਰੀ ਟੀਮ ਨੇ ਰੱਖਿਆ ਔਰ ਹੁਣ ਇਹਨੂੰ ਲੈ ਕੇ ਜਾ ਰਹੇ ਹਾਂ।
ਸਰ, ਜੇ ਗੱਲ ਕੀਤੀ ਜਾਵੇ ਇਸ ਸਮਾਨ ਦੇ ਨਾਲ ਨਾਲ ਲੋਕਾਂ ਨੂੰ ਸਹਾਨੁਭੂਤੀ ਦੀ ਬੜੀ ਲੋੜ ਆ, ਪਰ ਜੇ ਦੇਖਿਆ ਜਾਵੇ ਜਦੋਂ ਵੀ ਪੰਜਾਬ ਤੇ ਕੋਈ ਮੁਸੀਬਤ ਆਉਂਦੀ ਆ ਤਾਂ ਆਸ-ਪਾਸ ਦੇ ਜਿਹੜੇ ਰਾਜ ਨੇ ਜਾਂ ਫਿਰ ਦਿੱਲੀ ਸਰਕਾਰ ਜਿਹੜੀ ਆ ਉਹ ਮਤਰੇਆ ਰੂਪ ਧਾਰ ਲੈਂਦੀ ਹੈ।
ਦੇਖੋ, ਮੈਂ ਤੇ ਅੱਗੇ ਕਹਿੰਦਾ ਹੁੰਦਾ ਵੀ ਜਿਹੜੇ ਸਾਡੇ ਇੱਥੇ ਜਿਹੜੇ ਲੀਡਰ ਬਣੇ ਫਿਰਦੇ ਬੀਜੇਪੀ ਦੇ, ਮੇਰੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ, ਕਰਾਓ ਜਾ ਕੇ ਹੁਣ ਮੋਦੀ ਸਾਹਿਬ ਤੋਂ ਅਨਾਉਂਸ ਵੀ ਸਰਕਾਰ ਤੇ ਡਟੀ ਆ। ਆ ਹੁਣ ਸਰਕਾਰ ਦੇ ਬਸ਼ਿੰਦੇ ਆ ਆਪਾਂ ਲੱਗੇ ਆ। ਤੁਸੀਂ ਦੇਖ ਰਹੇ ਹੋਵੋਗੇ ਵੀਡੀਓ ਜਿਹੜੀਆਂ ਨੇ ਮੰਤਰੀ ਸਾਹਿਬ ਦੀਆਂ, ਲਾਲਜੀਤ ਭੁੱਲਰ ਜੀ ਦੀਆਂ, ਧਾਲੀਵਾਲ ਸਾਹਿਬ ਜੀ ਦੀਆਂ, ਜੀਰਾ ਸਾਹਿਬ ਦੀ ਦੀਆਂ, ਸਾਰੇ ਸਾਡੇ ਹਲਕਾ ਇੰਚਾਰਜ ਐਮਐਲਏ ਸਾਹਿਬਾਨ ਸਾਰੇ ਲੱਗੇ, ਤਤਪਰ ਲੱਗੇ ਨੇ, ਕਿਉਂਕਿ ਇੱਕ ਪੰਜਾਬੀਆਂ 'ਚ ਫਿਤਰਤ ਆ, ਮਾਝੇ ਵਾਲਿਆਂ 'ਚ ਫਿਤਰਤ ਆ, ਇਹ ਸਾਰੇ ਮੈਂ ਕਹਿ ਸਕਦਾ ਸਾਡੇ ਪੰਜਾਬ ਦੇ ਵਿੱਚ ਫਿਤਰਤ ਹੈ ਵੀ ਜਦੋਂ ਕਿਤੇ ਬਾਹਰਲੀਆਂ ਸਟੇਟਾਂ 'ਚ ਵੀ ਕੋਈ ਦਿੱਕਤ ਆਵੇ ਤੇ ਪੰਜਾਬ ਜਿਹੜਾ ਹਿੱਕ ਠੋਕ ਕੇ ਖੜ ਜਾਂਦਾ।
ਇਸ ਵੇਲੇ ਵੀ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਮਦਦ ਕਰਨ ਲਈ ਪੰਜਾਬੀ ਵੀ ਅੱਗੇ ਆਉਂਦੇ ਨਜ਼ਰ ਆ,
ਦੇਖੋ, ਇਹ ਤੇ ਮੈਂ ਤੁਹਾਨੂੰ ਅੱਗੇ ਦੱਸਦਾ ਵੀ ਇਹ ਪੰਜਾਬ ਜਿਹੜਾ ਵਾ ਸਾਰੇ ਦੇਸ਼ ਦਾ ਢਿੱਡ ਭਰਨ ਵਾਲਾ। ਸੋ ਕਹਿਣ ਦਾ ਭਾਵ ਅਸੀਂ ਇੱਕ ਦੂਜੇ ਦੇ, ਸਾਡੇ ਭੈਣ ਭਾਈ ਨੇ, ਸਾਡੇ ਭਰਾ ਨੇ, ਆਪਾਂ ਸਾਰਿਆਂ ਦੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ। ਸੋ ਮੈਂ ਹੋਰ ਵੀ ਇੱਕੋ ਬੇਨਤੀ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ, ਜਦੋਂ ਵੀ ਦੁੱਖ ਦੀ ਘੜੀ ਆਉਂਦੀ ਹੈ ਨਾ, ਮੈਂ ਦੇਖ ਰਿਹਾ ਵਾਂ ਕੋਈ ਮੀਡੀਆ ਚੈਨਲ ਵਾਲੇ ਵੀ, ਮੈਂ ਦੇਖ ਰਿਹਾ ਕੋਈ ਸਿਆਸਤਦਾਨ ਵੀ, ਇਹ ਆਪਣੀਆਂ ਸਿਆਸਤਾਂ ਤੇ ਲੱਗ ਗਏ ਨੇ। ਮੈਂ ਇਹੋ ਗੱਲ ਕਹੂੰਗਾ ਵੀ ਸਾਨੂੰ ਥੋੜ੍ਹੀ ਜਿਹੀ ਸ਼ਰਮ, ਥੋੜ੍ਹਾ ਜਿਹਾ ਆਪਣੇ ਗਿਰੇਬਾਨ ਤੇ ਝਾਤੀ ਮਾਰਨੀ ਚਾਹੀਦੀ ਵੀ ਯਾਰ ਅੱਜ ਸਮਾਂ ਕਿਹੜਾ, ਆਪਾਂ ਕੀ ਕਰ ਰਹੇ ਹਾਂ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ, ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਅੱਜ ਇੱਕ ਸਾਰ ਹੋ ਕੇ ਮਦਦ ਕਰੀਏ, ਠੀਕ ਹੈ। ਬਾਰ-ਬਾਰ ਪਿੰਡਾਂ 'ਚ ਤੁਹਾਡੇ ਕੋਲ ਕੋਈ ਪਹੁੰਚਿਆ, ਤੁਹਾਡੇ ਕੋਲ ਯਾਰ ਜੇ ਨਹੀਂ ਕੋਈ ਪਹੁੰਚ ਸਕਿਆ ਤੁਸੀਂ ਪਹੁੰਚ ਕੇ ਮਦਦ ਕਰ ਦਿਓ ਯਾਰ। ਇਹਦਾ ਮਤਲਬ ਆਪਾਂ ਪਹੁੰਚ ਕੇ ਉਹਨਾਂ ਦੇ ਜ਼ਖਮਾਂ ਤੇ ਲੂਣ ਪਾ ਰਹੇ, ਆਪਾਂ ਮਦਦ ਕਰਦੀ ਹੈ ਉਹਨਾਂ ਦੀ ਯਾਰ। ਇਹ ਇਹ ਕੋਈ ਵਧੀਆ ਮੈਸੇਜ ਨਹੀਂ ਵੀ ਆਪਾਂ ਜਾ ਜਾ ਕੇ ਦੱਸੀਏ ਵੀ ਇੱਥੇ ਆਹ ਰਹਿ ਗਿਆ, ਇੱਥੇ ਜੇ ਰਹਿ ਗਿਆ। ਹੁਣ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਏ, ਅੱਜ ਤੱਕ ਹੈਲੀਕਾਪਟਰਾਂ ਤੋਂ ਹੜ੍ਹਾਂ ਤੋਂ ਇਹੋ ਬਿਆਨ ਲੱਗਦੇ ਹੁੰਦੇ ਵੀ ਹੈਲੀਕਾਪਟਰ ਦੇ ਵਿੱਚ ਹੜ੍ਹਾਂ ਦਾ ਮਾਹੌਲ ਵੇਖਿਆ ਜੀ, ਸਮੀਕਰਨ ਚੈੱਕ ਕੀਤੇ ਜੀ। ਆਪਾਂ ਕਹਿੰਦੇ ਹਾਂ ਨਾ ਬਦਲਾਅ, ਮੈਂ ਕਹਿੰਦਾ ਇੱਕ ਠੋਕੇ ਬਦਲਾਅ ਆਇਆ।
ਪਰ ਰਾਜਨੀਤੀ ਕਰਨ ਵਾਲੇ ਉੱਤੇ ਵੀ ਰਾਜਨੀਤੀ ਕਰੀ ਜਾਂਦੇ।
ਮੈਂ ਦੱਸਣ ਲੱਗਾ ਨਾ ਜੀ, ਔਰ ਦੁੱਖ ਦੀ ਗੱਲ ਹੈ ਨਾ, ਲੋਕ ਆਪੇ ਜਵਾਬ ਦੇ ਦਿੰਦੇ ਨੇ। ਲੋਕਾਂ ਨੂੰ ਪਤਾ ਲੱਗ ਗਿਆ ਵੀ ਯਾਰ ਅੱਜ ਦਾ ਸਮਾਂ ਤੇ ਲੋਕਾਂ ਦੇ ਨਾਲ ਖੜਨ ਦਾ, ਹੁਣ ਕੁਦਰਤੀ ਕਰੋਪੀ ਆ, ਠੀਕ ਆ। ਹੁਣ ਅੱਜ ਵੀ ਜੇ ਆ ਮੌਸਮ ਆ, ਹੱਲੇ ਵੀ ਮੀਂਹ ਪੈ ਰਿਹਾ, ਠੀਕ ਹੈ, ਇਹ ਹੁਣ ਕੁਦਰਤ ਹੈ, ਇਹਦੇ ਵਿੱਚ ਕਿਹਦਾ ਜ਼ੋਰ ਆ, ਠੀਕ ਆ। ਇੱਥੇ ਅਮਰੀਕਾ ਵਰਗੇ ਦੇਸ਼ਾਂ ਅੱਗੇ ਉਹਨਾਂ ਦੇ ਗੋਡੇ ਢੁੱਕ ਜਾਂਦੇ ਆ, ਇੱਥੇ ਵੱਡੀਆਂ ਵੱਡੀਆਂ ਸਟੇਟਾਂ ਜਿਹੜੀਆਂ ਨੇ ਮੈਂ ਕਹਿ ਸਕਦਾ ਵਾਂ ਵੀ ਉਹਨਾਂ ਦੇ ਗੋਡੇ ਢੁੱਕ ਜਾਂਦੇ ਆ। ਆਪਾਂ ਕਾਹਦੇ ਪਾਣੀ ਆ ਰਹੇ ਯਾਰ, ਇਹ ਤੇ ਕੁਦਰਤੀ ਆ, ਠੀਕ ਹੈ। ਹਾਂ, ਜੇ ਕੁਦਰਤੀ ਸਾਨੂੰ ਕਰੋਪੀ ਪੈ ਗਈ ਆ, ਆਪਾਂ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀਏ। ਇਹ ਨਾ ਆਪਣਾ ਉਹ ਕਹਿੰਦੇ ਨਾ ਵੀ ਆਪਣਾ ਝੱਗਾ ਚੁੱਕੀਏ ਤੇ ਢਿੱਡ ਆਪਣਾ ਹੀ ਨੰਗਾ ਕਰੀਏ। ਸੋ ਕਹਿਣ ਦਾ ਭਾਵ ਆਪਾਂ ਪੰਜਾਬੀ ਆ, ਸਾਨੂੰ ਦੁਨੀਆ ਵੇਖ ਰਹੀ ਆ, ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਰਹੇ ਆ। ਆ ਮੈਂ ਦੇਖ ਰਿਹਾ ਹਾਂ ਸੋਸ਼ਲ ਮੀਡੀਆ ਤੇ, ਆ ਮੀਡੀਆ ਤੇ, ਹੈਰਾਨੀ ਦੀ ਗੱਲ ਹੈ ਵੀ ਯਾਰ ਕੋਈ ਲਫ਼ਜ਼ ਹੁੰਦੇ ਨੇ ਬੋਲਣ ਵਾਲੇ। ਸੀਐਮ ਸਾਹਿਬ ਨੂੰ ਇੱਕ ਮੈਂ ਦੇਖ ਰਿਹਾ ਹਾਂ ਮੀਡੀਆ ਤੇ ਕਿਸ ਤਰ੍ਹਾਂ ਬੰਦਾ ਬਿਆਨ ਕਰ ਰਿਹਾ। ਸੋ ਸਾਨੂੰ ਕੋਈ ਕਹਿਣ ਦੀ ਲੋੜ ਨਹੀਂ। ਲੋਕ ਜਿਹੜੇ ਬੱਚੇ ਮਾਪਿਆਂ ਦੇ ਪੜ੍ਹੇ ਲਿਖੇ ਆ ਨਾ, ਉਹ ਦੇਖਦੇ ਨੇ ਵੀ ਆਪਾਂ ਆਪਣੇ ਪੰਜਾਬ ਨੂੰ ਕਿੰਨਾ ਹੱਥਾਂ 'ਚ ਦੇਣਾ।
ਹਰਿਆਣਾ ਰਾਜਸਥਾਨ ਹਮੇਸ਼ਾ ਹੀ ਕਹਿੰਦਾ ਸੀ ਕਿ ਪੰਜਾਬ 'ਚ ਸਾਨੂੰ ਪਾਣੀ ਚਾਹੀਦਾ। ਅੱਜ ਜੇ ਦੇਖਿਆ ਜਾਵੇ ਤਾਂ ਜਦੋਂ ਪੰਜਾਬ 'ਚ ਪਾਣੀ ਵਾਧੂ ਹੈ ਤਾਂ ਹਰਿਆਣਾ ਦੇ ਸੀਐਮ ਦਾ ਬਿਆਨ ਆ ਗਿਆ ਕਿ ਸਾਨੂੰ ਪਾਣੀ ਦੀ ਲੋੜ ਹੀ ਨਹੀਂ, ਪਾਣੀ ਸਾਨੂੰ ਨਾ ਦਿੱਤਾ ਜਾਵੇ।
ਦੇਖੋ, ਮੈਂ ਤੇ ਅੱਗੇ ਸੀਐਮ ਸਾਹਿਬ ਨੇ ਇੱਕੋ ਗੱਲ ਕਹੀ ਵੀ ਜਦੋਂ ਡੁੱਬਣ ਦੀ ਵਾਰੀ ਆ ਉਦੋਂ ਆਪਾਂ, ਤੇ ਜਦੋਂ ਪਾਣੀ ਸਾਨੂੰ ਵੀ ਲੋੜ ਹੁੰਦੀ ਆ ਉਦੋਂ ਤੁਸੀਂ ਵੀ ਆ ਜਾਂਦੇ ਵੀ ਸਾਨੂੰ ਦਿਓ। ਸੋ ਇਹ ਅੱਜ ਦਾ ਸਮਾਂ ਹੈ, ਪੰਜਾਬ ਦੇ ਨਾਲ ਖੜ ਗਿਆ। ਪਰ ਮੈਂ ਇੱਕ ਗੱਲ ਦੱਸਦਾ ਨਾ, ਇਹ ਪੰਜਾਬੀ ਨੇ, ਠੀਕ ਆ, ਇਹ ਦੇਸ਼ ਦੀ ਆਜ਼ਾਦੀ ਦਿਵਾਉਣ ਦੇ ਵਿੱਚ ਨੱਬੇ ਪਰਸੈਂਟ ਇਹਨਾਂ ਦੀਆਂ ਸ਼ਹਾਦਤਾਂ ਰਹੀਆਂ ਨੇ ਔਰ ਨੱਬੇ ਪਰਸੈਂਟ ਰੋਲ ਜਿਹੜਾ ਉਹ ਇਹਨਾਂ ਦਾ ਰਿਹਾ। ਜੇ ਅੱਜ ਸਾਡੀ ਮਦਦ ਕਰਦੇ ਆ, ਫਿਰ ਪੰਜਾਬੀ ਕਦੀ ਨਹੀਂ ਭੁੱਲਦੇ ਹੁੰਦੇ ਵੀ ਇਹ ਉਹ ਔਖੇ ਸਮੇਂ ਜਿਹੜਾ ਉਹਨਾਂ ਦਾ ਕੋਈ ਬਾਂਹ ਫੜ ਜੇ, ਗੁੱਟ ਫੜ ਜੇ, ਸਦਾ ਹਮੇਸ਼ਾ ਉਹਨੂੰ ਜਦੋਂ ਤੱਕ ਜੀਂਦੇ ਜੀ ਉਹਨੂੰ ਯਾਦ ਰੱਖਦੇ ਨੇ।
ਜੀ ਬਿਲਕੁਲ, ਇਹ ਪੰਜਾਬੀ ਹਨ ਕਿ ਜਿਹੜੇ ਪੰਜਾਬੀਆਂ ਦੀ ਮਦਦ ਕਰਨ ਲਈ ਅੱਗੇ ਆਂਦਾ ਹੈ, ਪੰਜਾਬੀ ਉਹਨੂੰ ਭੁੱਲਦੇ ਨਹੀਂ ਹਨ। ਇਹ ਕਹਿਣਾ ਹੈ ਵਿਧਾਇਕ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ। ਤੇ ਅੱਜ ਵੱਡੀ ਤਾਦਾਦ ਦੇ ਵਿੱਚ ਪੰਜਾਹ ਤੋਂ ਵੱਧ ਟਰੈਕਟਰ ਟਰਾਲੀਆਂ ਦੇ ਵਿੱਚ ਸਮਾਨ ਲੱਦ ਕੇ ਜਿਹੜਾ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਨੂੰ ਚਾਹੀਦਾ ਹੈ, ਉਹਨਾਂ ਦੇ ਪਸ਼ੂਆਂ ਨੂੰ ਚਾਹੀਦਾ ਹੈ, ਉਹਨਾਂ ਦੇ ਘਰਾਂ ਅੰਦਰ ਸਮਾਨ ਚਾਹੀਦਾ ਹੈ, ਉਹ ਸਮਾਨ ਸਾਰਾ ਇੱਥੋਂ ਟਰੈਕਟਰ ਟਰਾਲੀਆਂ 'ਚ ਭਰ ਕੇ ਤੇ ਹਰ ਖੇਤਰ ਪੀੜਤ ਇਲਾਕੇ ਦੇ ਵਿੱਚ ਭੇਜਿਆ ਜਾ ਰਿਹਾ ਹੈ ਵਿਧਾਇਕ ਦੇ ਵੱਲੋਂ। ਤੇ ਉਹਨਾਂ ਦਾ ਨਾਲ ਇਹ ਵੀ ਕਹਿਣਾ ਹੈ ਕਿ ਇਸ ਮੌਕੇ ਤੇ ਰਾਜਨੀਤੀ ਕਰਨ ਦੀ ਜਗ੍ਹਾ ਤੇ ਇਸ ਵੇਲੇ ਪੰਜਾਬ ਦੇ ਨਾਲ ਖੜਨ ਦੀ ਜ਼ਰੂਰਤ ਹੈ, ਪੰਜਾਬ ਦਾ ਸਾਥ ਦੇਣ ਦੀ ਜ਼ਰੂਰਤ ਹੈ। ਸਾਡੇ ਨਾਲ ਇੱਥੇ ਮਾਰਕੀਟ ਕਮੇਟੀ ਦੇ ਚੇਅਰਮੈਨ ਮੌਜੂਦ ਨੇ, ਉਹਨਾਂ ਨਾਲ ਵੀ ਚੱਲ ਕੇ ਗੱਲਬਾਤ ਕਰਦੇ ਹਾਂ ਕੀ ਕਹਿਣਾ ਚਾਹੁੰਦੇ ਨੇ ਇਹਨਾਂ ਹਾਲਾਤਾਂ ਨੂੰ ਲੈ ਕੇ। ਚੇਅਰਮੈਨ ਸਾਹਿਬ, ਵੱਡੀ ਤਾਦਾਦ 'ਚ ਅੱਜ ਟਰਾਲੀਆਂ ਭੇਜੀਆਂ ਜਾ ਰਹੀਆਂ, ਕੀ ਕਹਿਣਾ ਚਾਹੁੰਦੇ ਹੋ? ਲੋਕ ਅਜੇ ਵੀ ਰਾਜਨੀਤੀ ਕਰਨ ਤੋਂ ਬਾਜ ਨਹੀਂ ਆ ਰਹੇ, ਜਦ ਕਿ ਅੱਜ ਸਭ ਤੋਂ ਵੱਧ ਮਦਦ ਦੀ ਜ਼ਰੂਰਤ ਹੈ ਰਾਜਨੀਤੀ ਤੋਂ ਉੱਤੇ ਉੱਠ ਕੇ।
ਦੇਖੋ ਜੀ, ਅੱਜ ਦੀ ਡੇਟ 'ਚ ਜੇ ਤੁਸੀਂ ਆਪ ਦੇਖਣਾ ਚਾਹੋਗੇ, ਇਹ ਪੰਜਾਬ ਦੇ ਲੋਕਾਂ ਦਾ ਇੱਕ ਦਰਦ ਆ। ਪੰਜਾਬ ਦੇ ਲੋਕਾਂ ਨੂੰ ਹਰ ਜਗ੍ਹਾ ਜ਼ਿਲ੍ਹਿਆਂ ਦੇ ਵਿੱਚ, ਕਈ ਜ਼ਿਲ੍ਹਿਆਂ 'ਚ ਐਡੀ ਮਾਰ ਵੱਜੀ ਕਿ ਲੋਕਾਂ ਦੇ ਘਰ ਦੇ ਘਰ ਤਬਾਹ ਹੋ ਗਏ। ਜੇ ਇੱਥੇ ਵੀ ਲੋਕੀ ਰਾਜਨੀਤੀ ਆ ਕੇ ਕਰਨ ਤੇ ਉਹ ਕਿੱਡੇ ਕੁ ਸੋਚ ਦੇ ਮਾਲਕ ਹੋਣਗੇ। ਸੋ ਮੈਂ ਇੱਕ ਚੀਜ਼ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਆ ਕੇ ਖੜੀਏ, ਆ ਰਾਜਨੀਤੀਆਂ ਬਿਆਨਬਾਜ਼ੀਆਂ ਸਭ ਹਟ ਕੇ ਲੋਕਾਂ ਦੇ ਨਾਲ ਖੜੀਏ, ਇੱਕ ਦੂਜੇ ਦਾ ਸਾਥ ਦੇ ਕੇ ਜਿੰਨੀ ਮਦਦ ਹੋ ਸਕੇ ਲੋਕਾਂ ਦੀ ਕਰੀਏ, ਕਿਉਂਕਿ ਹਾਲੇ ਵੀ ਕੁਝ ਏਰੀਏ 'ਚ ਲੋਕ ਜਿਨ੍ਹਾਂ ਦੇ ਘਰ ਤਬਾਹ ਹੋਏ ਨੇ, ਉਹਨਾਂ ਕੋਲ ਰਹਿਣ ਵਾਸਤੇ ਕੋਈ ਚੀਜ਼ ਨਹੀਂ ਹੈ, ਖਾਣ ਵਾਸਤੇ ਪ੍ਰਬੰਧ ਨਹੀਂ ਹੈ। ਸੋ ਅਸੀਂ ਹੁਣ ਅੱਜ ਅੱਜ ਦੀ ਡੇਟ 'ਚ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ ਨੇ ਪੰਜਾਹ ਤੋਂ ਵੱਧ ਟਰਾਲੀਆਂ, ਜਿਹਦੇ ਵਿੱਚ ਅਨਾਜ, ਫੀਡ ਜਾਂ ਲੋਕਾਂ ਦੀ ਜ਼ਰੂਰਤਮੰਦ ਦਾ ਸਾਰਾ ਸਮਾਨ, ਪਾਣੀ ਵਗੈਰਾ ਹਰ ਇੱਕ ਚੀਜ਼ ਅਰੇਂਜ ਕਰਕੇ ਪੱਕੇ ਡੇਰੇ ਉੱਥੇ ਲਾਉਣ ਨੂੰ ਕਹਿ ਤਾ ਕਿ ਆਪਾਂ ਹੁਣ ਡੇਰੇ, ਕਿਉਂਕਿ ਦੋ ਦਿਨ ਆਪਾਂ ਬਾਬੇ ਦਾ ਵਿਆਹ ਕਰਕੇ ਬਿਜ਼ੀ ਸੀਗੇ, ਹੁਣ ਅੱਜ ਸ਼ੁਰੂ ਹੋਏ ਤੇ ਪੱਕੇ ਡੇਰੇ ਉੱਥੇ ਲਾਉਣ ਲਈ ਕਹਿ ਤੇ ਆ। ਸੋ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਾਂਗੇ, ਬਟਾਲਾ ਵਾਸੀਓ, ਜ਼ਿਲ੍ਹਾ ਜ਼ਿਲ੍ਹਾ ਵਾਸੀਓ ਔਰ ਪੰਜਾਬ ਵਾਸੀਓ, ਜਿਹੜੇ ਵੀ ਰਵਾਇਤੀ ਆਗੂ ਆ, ਆਓ ਰਲ ਕੇ ਲੋਕਾਂ ਦਾ ਸਾਥ ਦਈਏ, ਲੋਕਾਂ ਨੂੰ ਬਚਾ ਲਈਏ, ਰਾਜਨੀਤੀ ਬਾਅਦ ਚ ਕਰਾਂਗੇ।
ਜੀ ਬਿਲਕੁਲ, ਇਸ ਵੇਲੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਬਚਾ ਲਈਏ, ਰਾਜਨੀਤੀ ਬਾਅਦ ਵਿੱਚ ਵੀ ਹੋ ਜਾਵੇਗੀ। ਸਾਡੇ ਨਾਲ ਇੱਥੇ ਯੂਥ ਦੇ ਪ੍ਰਧਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਹਰਿਆਣਾ ਤੇ ਰਾਜਸਥਾਨ ਹਮੇਸ਼ਾ ਕਹਿੰਦੇ ਸੀ ਕਿ ਪੰਜਾਬ ਸਾਨੂੰ ਵਾਧੂ ਪਾਣੀ ਦੇਵੇ, ਸਾਨੂੰ ਪਾਣੀ ਦੀ ਜ਼ਰੂਰਤ ਆ, ਤੇ ਅੱਜ ਹਰਿਆਣੇ ਦੇ ਮੁੱਖ ਮੰਤਰੀ ਦਾ ਬਿਆਨ ਹੈਗਾ ਕਿ ਸਾਨੂੰ ਲੋੜ ਹੀ ਨਹੀਂ ਪਾਣੀ ਦੀ, ਸਾਨੂੰ ਵਾਧੂ ਪਾਣੀ ਨਾ ਦਿੱਤਾ ਜਾਵੇ।
ਅ, ਰੱਬ ਨਾ ਮਾਰੇ, ਬੰਦੇ ਦੇ ਮਾਰਿਆ ਬੰਦਾ ਨਹੀਂ ਮਰਦਾ ਹੈਗਾ। ਸੋ ਇਹਨਾਂ ਲੋਕਾਂ ਦੀ ਸੋਚ ਹੈ ਜੀ, ਇਹ ਰਾਜਨੀਤਿਕ ਲੋਕ ਨੇ, ਹਮੇਸ਼ਾ ਹੀ ਇਹ ਮੁੱਦਾ ਭਾਲਦੇ ਕੋਈ ਨਾ ਕੋਈ ਰਾਜਨੀਤੀ ਕਰਨ ਦਾ। ਅੱਜ ਜਦੋਂ ਹੜ੍ਹਾਂ ਦੀ ਮਾਰ ਪੈ ਰਹੀ ਆ ਤਾਂ ਉਹ ਮਾਰ ਜਿਹੜੀ ਉਹ ਪੰਜਾਬ ਝੱਲੇ, ਤੇ ਜਦੋਂ ਪਾਣੀ ਦੀ ਕਿੱਲਤ ਆਈ ਸੀ ਤੇ ਉਦੋਂ ਵੀ ਇਹ ਮੰਗਦੇ ਕਿ ਨਹੀਂ ਜੀ ਸਾਡਾ ਹੱਕ ਬਣਦਾ। ਸੋ ਇਹ ਲੋਕ ਹਮੇਸ਼ਾ ਰਾਜਨੀਤੀ ਕਰਦੇ ਆ, ਇਹਨਾਂ ਨੂੰ ਕਿਸੇ ਦੇ ਸੁੱਖ ਦੁੱਖ ਨਾਲ ਕੋਈ ਸਾਰ ਨਹੀਂ ਹੈਗੀ। ਸੋ ਪਰਮਾਤਮਾ ਇਹਨਾਂ ਨੂੰ ਬੁੱਧ ਬਖਸ਼, ਬਲ ਬੁੱਧੀ ਬਖਸ਼ੇ। ਸੋ ਸਾਡਾ ਅੱਜ ਇਹੀ ਫਰਜ਼ ਬਣਦਾ ਕਿ ਜੋ ਹੜ੍ਹ ਹੜ੍ਹ ਪੀੜਤ ਲੋਕ ਨੇ, ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਸੋ ਜਿੱਥੇ ਜਿੱਥੇ ਨੁਕਸਾਨ ਹੋਇਆ ਆਪਾਂ ਉਹਨਾਂ ਲੋਕਾਂ ਨਾਲ ਖੜੀਏ ਤੇ ਰਾਜਨੀਤੀ ਬਾਅਦ ਚ ਕਰ ਲਾਂਗੇ। ਸੋ ਇਹਨਾਂ ਲੋਕਾਂ ਲਈ
ਕੀ ਕਹਿਣਾ ਚਾਹੁੰਦੇ ਹੋ ਪੰਜਾਬੀਆਂ ਨੂੰ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਪੰਜਾਬੀਆਂ ਦੇ ਨਾਲ ਪੰਜਾਬੀ ਖੜਦੇ ਨਜ਼ਰ ਆ ਰਹੇ ਆ, ਬਾਕੀ ਸਟੇਟਾਂ ਦੇ ਵਿੱਚੋਂ ਤਾਂ ਕਿਸੇ ਨੇ ਕੋਈ ਮਦਦ ਨਹੀਂ ਭੇਜੀ, ਨਾ ਹੀ ਕੋਈ ਖੜ ਕੇ ਰਾਜੀ ਹੋ ਰਿਹਾ ਪੰਜਾਬ ਦੇ ਨਾਲ।
ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆ ਜੀ ਸਾਡੇ ਪੰਜਾਬੀਆਂ ਦੇ ਉੱਤੇ, ਉਸ ਸਾਡੀ ਪੰਜਾਬ ਦੀ ਧਰਤੀ ਦੇ ਉੱਤੇ ਸ਼ੁਰੂ ਤੋਂ ਹੀ, ਕਿਉਂਕਿ ਪੰਜਾਬ ਦੇ ਵਿੱਚ ਬੜੇ ਬੜੇ ਵੱਡੇ ਤੂਫਾਨ ਆਏ ਨੇ, ਬੜੇ ਬੜੇ ਵੱਡੀਆਂ ਤਰਾਸਦੀਆਂ ਹੋਈਆਂ ਨੇ, ਚਾਹੇ ਉਹ ਕਰੋਨਾ ਦਾ ਸਮਾਂ ਰਿਹਾ ਹੋਵੇ, ਚਾਹੇ ਹੜ੍ਹਾਂ ਦੀ ਮਾਰ, ਚਾਹੇ ਅਠਾਸੀ ਦੇ ਵਿੱਚ ਆਏ, ਪਿਛਲੇ ਸਾਲ ਤੇਈ 'ਚ ਵੀ ਆਏ ਸੀ। ਸੋ ਜਦੋਂ ਵੀ ਇਹ ਤਰਾਸਦੀ ਆਈ ਆ, ਪੰਜਾਬ ਦੇ ਲੋਕਾਂ ਨੇ ਇਹਦਾ ਡਟ ਕੇ ਸਾਹਮਣਾ ਕੀਤਾ। ਗੁਰੂ ਮਹਾਰਾਜ ਦੀ ਅਰਦਾਸ ਬੇਨਤੀ ਕਰਕੇ ਚੱਲਦੇ ਆ, ਪਰਮਾਤਮਾ ਆਪ ਹੀ ਸਹਾਈ ਹੋ ਕੇ ਕੰਮ ਕਰਾ ਲੈਂਦਾ ਜੀ ਇਹਨਾਂ ਕੋਲ।
ਜੀ ਬਿਲਕੁਲ, ਇਹ ਮੁਸਕਰਾਹਟ ਹੈ ਪੰਜਾਬੀਆਂ ਦੇ ਚਿਹਰਿਆਂ ਦੀ, ਜਿਹੜੀਆਂ ਕਿ ਇੰਨੀਆਂ ਮੁਸੀਬਤਾਂ ਝੱਲਦੇ ਹੋਏ ਵੀ ਹਮੇਸ਼ਾ ਹੀ ਉਸ ਗੁਰੂ ਦਾ ਸ਼ੁਕਰਗੁਜ਼ਾਰ ਹੁੰਦੇ ਹਨ ਅਤੇ ਉਸ ਗੁਰੂ ਦੇ ਅੱਗੇ ਹੀ ਅਰਦਾਸ ਕਰਦੇ ਹਨ। ਨਾਲ ਦੇ ਨਾਲ ਹੀ ਬਾਕੀ ਲੋਕਾਂ ਨੂੰ ਵੀ ਇਹ ਅੱਗੇ ਆਉਣ ਦੇ ਲਈ ਆਵਾਜ਼ ਉਠਾ ਰਹੇ ਹਨ ਤਾਂ ਕਿ ਅੱਜ ਪੰਜਾਬ ਦੇ ਵਿੱਚ ਜੋ ਪੰਜਾਬੀਆਂ ਦੇ ਉੱਤੇ ਹੜ੍ਹਾਂ ਦੀ ਮਾਰ ਪੈ ਰਹੀ ਹੈ, ਉਹਦੇ ਵਿੱਚੋਂ ਪੰਜਾਬ ਨੂੰ ਬਾਹਰ ਕੱਢ ਕੇ ਲਿਆਂਦਾ ਜਾਵੇ ਅਤੇ ਇਹਨਾਂ ਦਾ ਸਾਥ ਦਿੱਤਾ ਜਾਵੇ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।